ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਅੱਜ ਦੀ ਵੀਡੀਓ ਪਿੰਡ ਠੱਠੀ ਭਾਈ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਟੌਪ ਦਾ ਨਗੀਨਾ, ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਬਾਈ ਉਹਨਾਂ ਕੋਲ ਛੋਟਾ ਫਾਰਮ ਆ, ਲਗਭਗ 12-13 ਦੇ ਕਰੀਬ ਦੁੱਧ ਵਾਲੇ ਨਗ ਆ ਜੀ ਸਾਈਡ ਤੇ ਰੱਖੇ ਹੋਏ ਆ। ਉਹਨਾਂ 'ਚੋਂ ਇੱਕ ਤੋਹਫਾ sale ਆ, ਕਿਉਂਕਿ ਕਈ ਵਾਰ ਪਸ਼ੂਆਂ ਦੀ ਗਿਣਤੀ ਜ਼ਿਆਦਾ ਹੋ ਜਾਂਦੀ ਤੇ ਐਡਜਸਟਮੈਂਟ ਉਨੇ ਕੁ ਪਸ਼ੂਆਂ ਦੀ ਆ, ਤਾਂ ਕਰਕੇ ਇੱਕ ਅੱਧਾ ਨਗ sale ਕਰ ਦਿੰਦੇ ਆ। 6 ਮਹੀਨੇ ਲਗਭਗ ਪਹਿਲਾਂ ਵੀ ਆਪਾਂ ਇਸ ਫਾਰਮ 'ਚੋਂ ਇੱਕ ਵੀਡੀਓ ਅਪਲੋਡ ਕੀਤੀ ਸੀ ਬਹੁਤ ਚੰਗੀ ਵੱਛੀ ਦੀ। ਅੱਜ ਵੀ ਟੌਪ ਦਾ ਨਗੀਨਾ ਹੀ ਆ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਮੇਰਾ ਨਾਮ ਹਰਜੀਤ ਸਿੰਘ ਹੈ ਜੀ, ਪਿੰਡ ਠੱਠੀ ਭਾਈ ਹੈ। ਮੋਬਾਈਲ ਨੰਬਰ ਮੇਰਾ 8879948648 ਹੈ ਜੀ।
ਠੀਕ ਆ ਬਾਈ, ਘਰ ਦੀ ਵੱਛੀ ਹੈ ਜੀ।
ਘਰ ਦੀ ਵੱਛੀ ਹੈ ਜੀ।
ਠੀਕ ਆ ਬਾਈ, ਸੂਆ ਕਿੰਨਵਾਂ ਜੀ?
27 ਤੋਂ 28 ਲੀਟਰ ਇਹਨੇ ਦੁੱਧ ਦਿੱਤਾ, ਦੂਜੇ ਸੂਏ ਸੂਣਾ ਜੀ ਇਹਨੇ।
ਹੁਣ ਦੂਜੇ ਸੂਏ ਸੂਣਾ, ਪਹਿਲੇ ਸੂਏ ਜੁਪੀਟਰ ਦੀ।
ਹਾਂਜੀ, ਯੂਪੀਟਰ ਦੀ ਵੱਛੀ ਹੈ ਜੀ ਇਹ। ਹਾਂਜੀ, ਅੱਜ ਇਹ ਡੈਨਮਾਰਕ ਦਾ ਲੱਗਿਆ ਜੀ, ਅੱਗੇ 40 1 27 ਦਾ ਟੀਕਾ ਲੱਗਿਆ,
ਤੇ ਅੱਗੇ ਕਿਹੜਾ ਲੱਗਿਆ ਬਾਈ ਇਹਦੇ? ਠੀਕ ਆ, ਰਿਕਾਰਡ ਹੈਗਾ ਜੀ ਉਹਦਾ ਆਪਣੇ ਕੋਲ।
ਉਹਦਾ ਰਿਕਾਰਡ ਹੋਊਗਾ ਜੀ।
ਠੀਕ ਆ ਬਾਈ, ਪਹਿਲੇ ਸੂਏ 27 ਲੀਟਰ ਦਿੱਤਾ, ਕਿੰਨਾ ਕੁ ਪਾ ਜੂਗਾ ਇੱਥੇ ਯਾਰ?
ਹਾਂਜੀ, ਐਤਕੀ ਤਾਂ 27 ਤੋਂ ਬਾਹਰ ਜਾਊਗੀ ਜੀ।
ਠੀਕ ਆ, ਮਸ਼ੀਨ ਤੇ ਚੋਂਦੇ ਸੀ ਕਿ ਬਾਈ ਹੱਥੀ ਵੀ?
ਮਸ਼ੀਨ ਤੇ ਜੀ, ਹੱਥੀਂ ਵੀ ਚਵਾਈ ਕਰਨੀ, ਮਸ਼ੀਨ ਤੇ ਵੀ ਚਵਾਈ ਚੁਈ ਨੂੰ ਬਹੁਤ ਹੈ, ਠੰਡੀ ਠੰਡੀ ਮਿੱਠੀ ਬਹੁਤ ਹੈ, ਐ ਕੋਈ ਨਹੀਂ ਹਨਾ।
ਕੋਈ ਚੱਕਰ ਨਹੀਂ। ਠੀਕ ਆ, ਦਿਨ ਕਿੰਨੇ ਲੈਂਦੀ ਹੈ ਬਾਈ ਹਜੇ
ਦਿਨ ਤਾਂ ਲੈ ਜੂ ਵੀਰੇ, ਹਜੇ 15 ਦਿਨ ਨਹੀਂ ਸੂੰਦੀ।
ਡੇਟ ਮੁਤਾਬਕ? ਜਾਣੀ ਡੇਟ ਮੁਤਾਬਕ 15 ਪਏ ਆ, ਬਾਕੀ 2 ਦਿਨ ਕਈ ਵਾਰ ਪਹਿਲਾਂ ਵੀ ਸੂ ਸਕਦੀ ਆ, ਲੇਟ ਵੀ ਹੋ ਸਕਦੀ ਆ।
ਹਾਂ, ਐਸਟੀਮੇਟ ਆ, ਬਾਕੀ ਗਰਮੀ ਦਾ ਮੌਸਮ ਆ ਹਨਾ, ਪਹਿਲਾਂ ਵੀ ਲੈ ਜਾਂਦੀ ਹੈ ਤੇ ਬਾਅਦ ਚ ਵੀ ਸੂਗਾ
ਜਾਊ 30 ਪਲੱਸ ਬਾਈ।
ਜਾਊਗੀ ਜੀ।
ਠੀਕ ਆ ਜੀ, ਤੋਰ ਕੇ ਦਿਖਾ ਦੀ ਵੀਰ। ਟੌਪ ਦਾ ਨਗੀਨਾ ਜੀ, ਜੁਪੀਟਰ ਦੀ ਆ, ਕਹਿਣ ਦੀ ਗੱਲ ਨਹੀਂ, ਰਿਕਾਰਡ ਤੁਹਾਨੂੰ ਪ੍ਰੋਪਰ ਮਿਲਣਾ ਜੀ। ਕੱਦ ਕਾਠ ਵੀ ਚੰਗਾ, ਵਜਨ ਵੀ ਚੰਗਾ ਜੀ। ਹਾਈਟ ਦੀ ਗੱਲ ਕਰਗੇ ਤਾਂ ਆਪਾਂ ਲਗਭਗ 5.5 ਫੁੱਟ ਦੇ ਆਸ-ਪਾਸ ਹੋਊਗੀ, ਚਾਹੇ ਆ ਕੇ ਕੋਈ ਮਿਣ ਵੀ ਲਵੇ, ਅੰਤ ਕੋਈ ਨਹੀਂ ਬਰੀਡ ਦਾ। ਪਹਿਲੇ ਸੂਏ 27 ਲੀਟਰ ਦੁੱਧ ਬਾਈ ਦੱਸਦਾ, ਕਿਹਦਾ ਦਿੱਤਾ ਹੋਇਆ ਵਾ, ਦਿੱਤਾ ਵੀ ਹੋਊਗਾ, ਕੋਈ ਬਾਹਲਾ ਨਹੀਂ। ਡੇਟ ਮੁਤਾਬਕ ਦਿਨ ਹਜੇ 15 ਪਏ ਆ ਜੀ, ਬਾਕੀ ਇੱਕ ਅੱਧਾ ਦਿਨ ਪਸ਼ੂ ਕਈ ਵਾਰ ਉੱਪਰ ਵੀ ਲੈ ਜਾਂਦਾ। ਸੋਹਣੀ ਫੇਸ ਕੁਆਲਿਟੀ। ਫਿਰ ਬਾਈ ਖੁੱਲੀਆਂ ਛੱਡੀਆਂ ਹੁੰਦੀਆਂ ਕਿ ਬੰਨੀਆਂ ਹੁੰਦੀਆਂ ਜੀ?
ਖੁੱਲ੍ਹਾ ਜੀ ਉੱਧਰ।
ਠੀਕ ਆ ਜੀ, ਥੋੜਾ ਜਿਹਾ ਤਲਿਆਰੇ ਦਾ ਵੀ ਕਰਦੀ ਆ, ਖੁੱਲੀਆਂ ਹੁੰਦੀਆਂ ਗੀਆਂ, ਵੀਡੀਓ ਬਣਾਉਣ ਵਾਸਤੇ ਤਲਿਆਰਾ ਪਾ ਲਿਆ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ। ਬਾਕੀ ਜੇ ਕਿਸੇ ਨੇ ਛੋਟੇ ਫਾਰਮ ਦੇ ਤੌਰ ਤੇ ਕੰਮ ਕਰਨਾ, ਉਹਨਾਂ ਲਈ ਤੋਹਫਾ ਜੀ, ਕਿਉਂਕਿ ਜੇ ਮੁੱਢੋਂ ਲੈ ਕੇ ਏਡੀ ਬਰੀਡ ਤਿਆਰ ਕਰਨੀ ਹੋਵੇ ਤਾਂ ਖਰਚਾ ਬਹੁਤ ਪੈ ਜਾਂਦਾ ਜੀ। ਅੱਜ ਤੋਹਫਾ ਕੱਚੀ ਜ਼ਰੂਰ ਆ ਜੀ 15 ਦਿਨ, ਪਰ 15 ਦਿਨ ਸਾਂਭਣੀ ਹੋਵੇ, ਨਾਲੇ ਤਾਂ ਚਲੋ ਪਸ਼ੂ ਜੀ ਲਾ ਲੈਂਦਾ, ਤੇ ਜੇ ਕਿਸੇ ਨੇ ਲਿਜਾ ਕੇ ਵੀ ਵੇਚਣੀ ਹੋਵੇ ਤੇ ਜੀ ਮੁੱਲ ਬਾਈ ਇਹਦਾ ਹੋ ਜੂ ਜਾਇਜ਼ ਹੀ ਹੋਣਾ ਜੀ।
ਮੁੱਲ ਬਾਈ ਫੋਨ ਤੇ ਕਰ ਲਾਂਗੇ। ਹਾਂ, ਜੈ ਜੀ ਹੋਊਗਾ ਜੀ, ਕਿਉਂ ਬਰੀਡ ਦੇ ਹਿਸਾਬ ਨਾਲ ਹੀ ਮੁੱਲ ਹੋਣਾ ਹੈ, ਜਿਹੜੀ ਕੁਆਲਿਟੀ ਤੇਰੇ ਸਾਹਮਣੇ ਹੈ।
ਠੀਕ ਆ ਜੀ, ਬਰੀਡ ਦੇ ਹਿਸਾਬ ਨਾਲ ਜਿਹੜੇ ਜੀ ਤੋਹਫੇ ਹੁੰਦੇ ਆ ਇਹ ਸ਼ੌਂਕ ਨਾਲ ਰੱਖੇ ਜਾਂਦੇ ਹੁੰਦੇ, ਕੀਮਤ ਨਾਲ ਤਾਂ ਰੱਖੇ ਨਹੀਂ ਜਾਂਦੇਗੇ।
ਹਾਂ, ਕਿਉਂ ਆਪਣੇ ਸ਼ੌਂਕ ਨਾਲ ਪਾਲੀ ਵੀ ਹੈ।
ਸਹੀ ਗੱਲ ਆ ਜੀ। ਚਲੋ ਜਿਹੜੇ ਹਿਸਾਬ ਨਾਲ ਤੁਸੀਂ ਸੇਵਾ ਕੀਤੀ ਆ, ਪਾਲੀ ਆ ਜੀ, ਮੁੱਲ ਤਾਂ ਚਲੋ ਆਪਦਾ ਹੱਕ ਤਾਂ ਲੈਣਾ ਹੀ ਆ। ਮੁੱਲ ਬਾਈ ਫੋਨ ਤੇ ਕਰ ਲੈਣਗੇ, ਜਿਹਨੂੰ ਪਸੰਦ ਆਊਗੀ ਨੰਬਰ ਬਾਈ ਦਾ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ।